ਜੀਵਾ ਤੇਰੀ ਬਾਣੀ, ਸੁਣਿ ਸੁਣਿ ਜੀਵਾ ਤੇਰੀ ਬਾਣੀ, ਸੁਣਿ ਸੁਣਿ ਜੀਵਾ ਤੇਰੀ ਬਾਣੀ, ਸੁਣਿ ਸੁਣਿ ਜੀਵਾ ਤੇਰੀ ਬਾਣੀ। ਮੇਰੇ ਸਾਹਿਬ, ਮੇਰੇ ਸਾਹਿਬ, ਮੇਰੇ ਸਾਹਿਬ, ਮੇਰੇ ਸਾਹਿਬ, ਤੂੰ ਮੈਂ ਮਾਨ ਨਿਮਾਣੀ, ਤੂੰ ਮੈਂ ਮਾਨ ਨਿਮਾਣੀ। ਅਰਦਾਸ ਕਰੀ ਪ੍ਰਭ ਆਪਣੇ ਆਗੇ, ਅਰਦਾਸ ਕਰੀ ਪ੍ਰਭ ਆਪਣੇ ਆਗੇ। ਸੁਣਿ ਸੁਣਿ ਜੀਵਾ ਤੇਰੀ ਬਾਣੀ, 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 ਸੁਣਿ ਸੁਣਿ ਜੀਵਾ ਤੇਰੀ ਬਾਣੀ। ਤੁਧ ਚਿਤ ਆਏ ਮਹਾ ਆਨੰਦਾ, ਤੁਧ ਚਿਤ ਆਏ ਮਹਾ ਆਨੰਦਾ। ਜਿਸ ਵਿਸਰੈ ਸੋ ਮਰ ਜਾਏ, ਜਿਸ ਵਿਸਰੈ ਸੋ ਮਰ ਜਾਏ। ਦਿਆਲ ਹੋਵੈ ਜਿਸ ਉਪਰ ਕਰਤੇ, ਦਿਆਲ ਹੋਵੈ ਜਿਸ ਉਪਰ ਕਰਤੇ, ਸੋ ਤੁਧ ਸਦਾ ਧਿਆਏ, ਸੋ ਤੁਧ ਸਦਾ ਧਿਆਏ। ਸੁਣਿ ਸੁਣਿ ਜੀਵਾ ਤੇਰੀ ਬਾਣੀ,
ਸੁਣਿ ਸੁਣਿ ਜੀਵਾ ਤੇਰੀ ਬਾਣੀ,
ਸੁਣਿ ਸੁਣਿ ਜੀਵਾ ਤੇਰੀ ਬਾਣੀ, ਸੁਣਿ ਸੁਣਿ ਜੀਵਾ ਤੇਰੀ ਬਾਣੀ। ਮੇਰੇ ਸਾਹਿਬ, ਮੇਰੇ ਸਾਹਿਬ, ਮੇਰੇ ਸਾਹਿਬ, ਮੇਰੇ ਸਾਹਿਬ, ਤੂੰ ਮੈਂ ਮਾਨ ਨਿਮਾਣੀ, ਤੂੰ ਮੈਂ ਮਾਨ ਨਿਮਾਣੀ। ਅਰਦਾਸ ਕਰੀ ਪ੍ਰਭ ਆਪਣੇ ਆਗੇ, ਅਰਦਾਸ ਕਰੀ ਪ੍ਰਭ ਆਪਣੇ ਆਗੇ। ਸੁਨ ਸੁਨ ਜੀਵਾ ਤੇਰੀ ਬਾਣੀ, ਸੁਨ ਸੁਨ ਜੀਵਾ ਤੇਰੀ ਬਾਣੀ, ਸੁਨ ਸੁਨ ਜੀਵਾ ਤੇਰੀ ਬਾਣੀ, ਸੁਨ ਸੁਨ ਜੀਵਾ ਤੇਰੀ ਬਾਣੀ। ਚਰਨ ਧੂਰ ਤੇਰੇ ਜਨ ਕੀ ਹੋਵਾਂ, ਚਰਨ ਧੂੜ ਤੇਰੇ ਜਨ ਕੀ ਹੋਵਾਂ। ਤੇਰੀ ਦਰਸ਼ਨ ਕੋ ਬਲ ਜਾਈ, ਤੇਰੇ ਦਰਸ਼ਨ ਕੋ ਬਲ ਜਾਈ। ਅੰਮ੍ਰਿਤ ਬਚਨ ਹਿਰਦੇ ਉਰ ਧਾਰੀ, ਅੰਮ੍ਰਿਤ ਬਚਨ ਹਿਰਦੇ ਉਰ ਧਾਰੀ। ਤਉ ਕਿਰਪਾ ਤੇ ਸੰਗ ਪਾਈ, ਤਉ ਕਿਰਪਾ ਤੇ ਸੰਗ
ਪਾਈ।
ਸੁਨ ਸੁਨ ਜੀਵਾ ਤੇਰੀ ਬਾਣੀ,
ਸੁਣ ਸੁਣ ਜੀਵਾ ਤੇਰੀ ਬਾਣੀ,
ਸੁਨ ਸੁਨ ਜੀਵਾ ਤੇਰੀ ਬਾਣੀ, ਸੁਨ ਸੁਨ ਜੀਵਾ ਤੇਰੀ ਬਾਣੀ। ਅੰਤਰ ਕੀ ਗਤ ਤੁਧ ਪੈ ਸਾਰੀ, ਅੰਤਰ ਕੀ ਗਤ ਤੁਧ ਪੈ ਸਾਰੀ। ਤੁਧ ਜੇਵਡ ਅਵਰ ਨਾ ਕੋਈ, ਤੁਧ ਜੇਵਡ ਅਵਰ ਨਾ ਕੋਈ। ਜਿਸਨੂੰ ਲਾਏ ਲੈ ਸੋ ਲਾਗੈ, ਜਿਸਨੂੰ ਲਾਏ ਲੈ ਸੋ ਲਾਗੈ। ਭਗਤ ਤੁਹਾਰਾ ਸੋਈ, ਭਗਤ ਤੁਹਾਰਾ ਸੋਈ। ਸੁਨ ਸੁਨ ਜੀਵਾ ਤੇਰੀ ਬਾਣੀ, ਸੁਨ ਸੁਨ ਜੀਵਾ ਤੇਰੀ ਬਾਣੀ, ਸੁਨ ਸੁਨ ਜੀਵਾ ਤੇਰੀ ਬਾਣੀ, ਸੁਨ ਸੁਨ ਜੀਵਾ
ਤੇਰੀ ਬਾਣੀ।
ਦੋਇ ਕਰ ਜੋਰ ਮੰਗੋ ਇਕ ਦਾਨਾ, ਦੋਇ ਕਰ ਜੋਰ ਮੰਗੋ ਇਕ ਦਾਨਾ। ਸਾਹਿਬ ਤੂਠੈ ਪਾਵਾ, ਸਾਹਿਬ ਤੂਠੈ ਪਾਵਾ। ਸਾਸ ਸਾਸ ਨਾਨਕ ਆਰਾਧੇ, ਸਾਸ ਸਾਸ ਨਾਨਕ ਆਰਾਧੇ। ਆਠ ਪਹਿਰ ਗੁਣ ਗਾਵਾਂ, ਆਠ ਪਹਿਰ ਗੁਣ ਗਾਵਾਂ, ਆਠ ਪਹਿਰ ਗੁਣ ਗਾਵਾਂ, ਆਠ ਪਹਿਰ ਗੁਣ ਗਾਵਾਂ। ਸੁਣ ਸੁਣ ਜੀਵਾ ਤੇਰੀ ਬਾਣੀ, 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 ਸੁਣ ਸੁਣ ਜੀਵਾ ਤੇਰੀ ਬਾਣੀ।